ਇੱਕ ਇਨੋਵਾ ਗੱਡੀ ਦੇ ਵੱਲੋਂ ਦੋ ਬਾਈਕ ਸਵਾਰਾਂ ਨੂੰ ਪਿੱਛੋਂ ਦੀ ਆ ਕੇ ਜ਼ੋਰਦਾਰ ਟੱਕਰ ਮਾਰੀ ਗਈ ਹੈ, ਜਿਸ ਕਰਕੇ ਚਾਰ ਲੋਕ ਇਸ ਹਾਦਸੇ ਦੇ ਦੌਰਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ। ਮਿਲੀ ਜਾਣਕਾਰੀ ਦੇ ਮੁਤਾਬਿਕ ਕਾਰ ਚਾਲਕ ਤੇ ਸ਼ਰਾਬ ਪੀ ਕਾਰ ਚਲਾਉਣ ਦੇ ਇਲਜ਼ਾਮ ਲੱਗੇ ਨੇ, ਜਿਸ ਦੇ ਵੱਲੋਂ ਤੇਜ਼ ਰਫ਼ਤਾਰ ਦੇ ਨਾਲ ਕਾਰ ਚਲਾਈ ਗਈ ਅਤੇ ਪਿੱਛੋਂ ਦੀ ਆਏ ਦੋ ਬਾਈਕ ਸਵਾਰਾਂ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਦੋਨੇ ਬਾਈਕਾਂ ਬੁਰੀ ਤਰੀਕੇ ਦੇ ਨਾਲ ਨੁਕਸਾਨੀਆਂ ਗਈਆਂ ਨੇ। ਇਸ ਹਾਦਸੇ ਦੇ ਵਿੱਚ ਸ਼ਿਕਾਰ ਹੋਣ ਵਾਲੇ ਚਾਰ ਲੋਕ, ਜਿਨ੍ਹਾਂ ਦੇ ਵਿੱਚੋਂ ਦੋ ਔਰਤਾਂ ਅਤੇ ਦੋ ਮੁੰਡੇ ਸ਼ਾਮਲ ਹਨ, ਉਹਨਾਂ ਨੂੰ ਸਥਾਨਕ ਲੋਕਾਂ ਦੇ ਵੱਲੋਂ ਤੁਰੰਤ ਨਜ਼ਦੀਕੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਸ ਦੌਰਾਨ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਕਾਰ ਚਾਲਕ ਨੂੰ ਕਾਬੂ ਕਰ ਲਿਆ ਗਿਆ, ਜਿਸ ਦੇ ਚਲਦਿਆਂ ਇੱਕ ਪੀੜਿਤ ਵਿਅਕਤੀ ਨੂੰ ਲੁਧਿਆਣਾ ਦੇ ਹਸਪਤਾਲ ਦੇ ਵਿੱਚ ਹਾਲਤ ਨੂੰ ਦੇਖਦਿਆਂ ਹੋਇਆਂ ਰੈਫਰ ਕਰ ਦਿੱਤਾ ਗਿਆ। ਦੱਸ ਦਈਏ ਕਿ ਇਹ ਹਾਦਸਾ Phillaur National Highway road bus stand ਦੇ ਨਜ਼ਦੀਕ ਵਾਪਰਿਆ, ਜਿੱਥੇ ਦੋ ਬਾਈਕ ਸਵਾਰਾਂ ਨੂੰ ਸ਼ਰਾਬ ਪੀ ਚਲਾਉਣ ਵਾਲੇ ਇਨੋਵਾ ਗੱਡੀ ਦੇ ਚਾਲਕ ਦੇ ਵੱਲੋਂ ਪਿੱਛੋਂ ਦੀ ਆ ਕੇ ਜ਼ੋਰਦਾਰ ਟੱਕਰ ਮਾਰ ਦਿੱਤੀ ਗਈ ਹੈ। ਇਸ ਦੌਰਾਨ ਚਾਰ ਲੋਕ ਇਸ ਹਾਦਸੇ ਦੇ ਵਿੱਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਕਰਵਾਇਆ ਜਾ ਰਿਹਾ ਹੈ। ਉਧਰ ਦੂਜੇ ਪਾਸੇ ਸਥਾਨਕ ਲੋਕਾਂ ਦੇ ਵੱਲੋਂ ਚਾਲਕ ਨੂੰ ਕਾਬੂ ਕਰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ, ਜਿਸ ਤੇ ਸ਼ਰਾਬ ਪੀ ਕਾਰ ਚਲਾਉਣ ਦੇ ਇਲਜ਼ਾਮ ਲੱਗੇ ਨੇ। ਇਸ ਦੌਰਾਨ ਹੁਣ ਪੁਲਿਸ ਦੇ ਵੱਲੋਂ ਸਥਾਨਕ ਲੋਕਾਂ ਅਤੇ ਜ਼ਖਮੀਆਂ ਦੇ ਬਿਆਨ ਦੇ ਆਧਾਰ ਤੇ ਜਾਂਚ ਕੀਤੀ ਜਾਵੇਗੀ।
ਮੈਨੂੰ ਮੈਂ ਡਰਿੰਕ ਕੀਤੀ ਹੋਈ ਬਸ, ਫੇਸ ਤੋਂ ਪਤਾ ਲੱਗ ਰਿਹਾ।
ਤੁਸੀਂ ਡਰਿੰਕ ਕੀਤੀ ਹੋਈ ਆ ਭਾਜੀ?
ਨਹੀਂ ਪੀਤੀ ਭਾਜੀ, ਕੀ ਫੇਸ ਤੋਂ ਪਤਾ ਲੱਗਦਾ ਤੁਹਾਨੂੰ? ਖੂਨ ਟੈਸਟ ਕਰਾ ਲਓ, ਖੂਨ ਟੈਸਟ ਕਰਾ ਲਓ ਭਰਾਵਾ, ਖੂਨ ਟੈਸਟ ਕਰਾ ਲਓ।
ਹੈ ਯਾਰ, ਤੁਹਾਡਾ ਪਤਾ ਲੱਗਦਾ ਪਿਆ, don't test ਕਾਹਦੇ ਕਰਾ ਲਈਏ?
ਨਹੀਂ, ਮੈਂ ਨਹੀਂ ਪੀਤੀ।
ਕਿੰਨੇ ਜਣੇ ਚ ਮਾਰੀ ਤੂੰ ਗੱਡੀ ਯਾਰ, ਇੰਨਾ ਪਤਾ ਤੈਨੂੰ?
ਤੁਹਾਡੀ ਗੱਡੀ 'ਚੋਂ ਦੋ ਬੀਰਾਂ ਨਿਕਲੀਆਂ, ਤਿੰਨ ਚਾਰ ਜਾਣੇ ਫੱਟੜ ਕੀਤੇ ਤੁਸੀਂ, ਪਤਾ ਤੁਹਾਨੂੰ?
ਚਾਰ ਜਣੇ ਤੂੰ ਫੱਟਰ ਕਰਤੇ ਮੈਂ ਜੋ।
ਦੋ ਬੁੜੀਆਂ 'ਚ ਲੱਗੀ ਆ ਭਾਜੀ, ਇੱਕ ਬੰਦੇ 'ਚ ਲੱਗੀ ਆ, ਦੋ ਦੂਜੇ 'ਚ ਲੱਗੀ ਆ।
तीन बंदे के लगी है भाई, तीन बंदे
ਤਿੰਨ ਬੰਦੇ। ਮੋਟਰਸਾਈਕਲ ਦੇਖਿਆ ਤੂੰ ਕਿੱਦਾਂ ਵਿੱਚ ਮਾਰਤਾ ਉਹਦੇ ਵਿੱਚ?
ਚੈੱਕ ਕਰ ਲੈਂਦੇ ਭਾਜੀ।
ਤੁਸੀਂ ਵੇਟ ਕਰਦੇ ਸੀ ਬੱਸ ਦੀ ਤੇ ਇਹ ਗੱਡੀ ਜਿਹੜੀ ਇਨੋਵਾ ਤੁਹਾਡੇ ਵਿੱਚ ਵੱਜੀ ਆਣ ਕੇ?
ਗੱਡੀ ਸੀ ਨਾ, ਉਹਦੇ ਨਾਲ ਐਕਟਿਵਾ, ਬਾਈਕ ਵਗੈਰਾ ਸਾਰੀ ਇਕੱਠੀ ਹੋ ਗਈ।
ਸਾਰੀਆਂ ਇਕੱਠੀਆਂ ਵੱਜੀਆਂ। ਸਿਰਫ ਇੱਕ ਗੱਡੀ ਨੇ ਹਿੱਟ ਕੀਤਾ ਨਾ, ਕਾਲੀ ਇਨੋਵਾ ਨੇ?
ਸਾਨੂੰ ਪਤਾ ਨਹੀਂ ਲੱਗਿਆ।
ਓਕੇ, ਤੇ ਕਿੰਨੇ ਕੁ ਬੰਦੇ ਉੱਥੇ ਥੱਲੇ ਗੱਡੀ ਦੇ ਆਏ, ਤੁਹਾਨੂੰ ਪਤਾ ਕੁਛ?
ਚਾਰ ਚਾਰ ਜਣੇ ਤਾਂ ਹੈਗੇ ਸੀ।
ਚਾਰ ਜਣੇ ਹੈਗੇ ਸੀ।
ਭੁਪਿੰਦਰ ਸਿੰਘ ਭਾਜੀ।
ਹਾਂਜੀ ਭਾਜੀ, ਜਦੋਂ ਇੱਥੇ accident ਹੋਇਆ ਤੁਸੀਂ ਮੌਕੇ ਤੇ ਮੌਜੂਦ ਸੀਗੇ?
ਮੌਕੇ ਤੇ ਇੱਥੇ ਸੀਗਾ ਭਾਜੀ ਮੈਂ ਖੜਾ।
ਅੱਛਾ, ਕਿੱਦਾਂ ਇਹ accident ਹੋਇਆ?
ਮੇਰੇ ਵੇਸ ਇੱਧਰ ਨੂੰ ਸੀਗਾ ਭਾਜੀ ਤੇ ਗੱਲਾਂ ਕਰਦੇ ਖੜੇ ਤੇ ਪਿੱਛੋਂ ਗੱਡੀ ਉਹਨੇ ਜਦੋਂ ਮੋਟਰਸਾਈਕਲ ਮਾਰਿਆ ਤੇ ਵਿੱਚ ਵੱਜਿਆ ਆ ਕੇ। ਉਹ ਬੰਦਾ ਵੀ ਇੱਥੇ ਡਿੱਗਿਆ, ਲੇਡੀਜ਼ ਵੀ ਇੱਥੇ ਡਿੱਗੀ, ਮੋਟਰਸਾਈਕਲ ਵੀ ਉਹਦਾ ਇੱਥੇ ਡਿੱਗਿਆ ਕੋਲ ਆ ਕੇ। ਉੱਥੇ ਰਗੜ ਹੁੰਦੇ ਆਏ ਭਾਜੀ।
ਤੇ ਪਿੱਛੇ ਉਹਨੇ ਗੱਡੀ ਮਾਰੀ ਆ?
ਗੱਡੀ ਮਾਰੀ ਭਾਜੀ, ਉਹ ਬੰਦੇ ਦੀ ਦਾਰੂ ਪੀਤੀ ਸੀ ਗੱਡੀ ਵਾਲੇ ਦੀ।
ਜ਼ਖਮੀ ਕਿੰਨੇ ਜਣੇ ਹੋਏ ਆ?
ਜ਼ਖਮੀ ਭਾਜੀ ਤਿੰਨ ਜਾਣੇ ਹੋਏ।
ਮੌਕੇ ਤੇ ਪੁਲਿਸ ਆ ਗਈ?
ਮੌਕੇ ਤੇ ਹਾਂਜੀ ਭਾਜੀ, ਪੁਲਿਸ ਆ ਗਈ।
ਬੰਦੇ ਸਾਰੇ ਲੈ ਗਏ ਭਾਜੀ?
ਹਾਂਜੀ, ਲੈ ਗਏ ਭਾਜੀ, ਹਸਪੀਟਲ ਲੈ ਗਏ।
ਹੋਇਆ ਗਿਆ, ਤੁਸੀਂ ਮੌਕੇ ਤੇ ਸੀਗੇ, ਆਏ ਹੈਗੇ, ਤੂੰ ਚੱਕ ਕੇ ਲਿਆਏ ਇੰਜਣ ਨੂੰ। ਸਰ, ਕਿੰਨੇ ਕੁੱਲ ਵਿਅਕਤੀ ਇੰਜਰਡ ਹੋਏ ਆ? ਕਿਹੜੀ ਗੱਡੀ ਨੇ ਹਿੱਟ ਕੀਤਾ? ਕਿੱਥੇ ਦੇ ਰਹਿਣ ਵਾਲੇ ਆ? ਔਰ ਡਰਾਈਵਰ ਕਾਬੂ ਕੀਤਾ ਕਿ ਨਹੀਂ ਕੀਤਾ?
ਟੋਟਲ 4 ਇੰਜਰਡ ਹੋਏ ਜੀ।
ਜੀ।
ਦੋ ਲੇਡੀਜ਼ ਆ, ਦੋ ਜੈਂਟਸ ਆ, ਜਿਹੜੇ ਕਿ ਤਿੰਨਾਂ ਨੂੰ ਸਾਡੇ ਆਉਣ ਤੋਂ ਪਹਿਲਾਂ ਪ੍ਰਾਈਵੇਟ, ਮਤਲਬ ਪਬਲਿਕ ਦੀ ਸਹਾਇਤਾ ਨਾਲ ਉਹ ਸਿਵਲ ਹਸਪੀਟਲ ਫਿਲੌਰ ਲੈ ਆਏ ਸੀਗੇ।
ਜੀ। ਜੀ। ਓਕੇ। ਜੀ।
ਜਿਹੜਾ ਇੱਕ ਸੀਗਾ ਉਹਦਾ ਲੁਧਿਆਣੇ ਕੀ ਨਾਮ ਸੀ ਉਹਦਾ? ਹਰਪ੍ਰੀਤ ਸਿੰਘ।
ਓਕੇ।
ਉਹਨਾਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ 112 ਜਿਹੜੀ ਸੜਕ ਸੁਰੱਖਿਆ ਵਾਲੀ ਆ, ਉਹਦੇ ਵਿੱਚ ਪਾ ਕੇ ਉਹਨੂੰ ਲੈ ਆਏ, ਜੋ ਕਿ ਜੇਰੇ ਇਲਾਜ ਆ ਸਿਵਲ ਹਸਪੀਟਲ ਫਿਲੌਰ ਦਾ।
ਠੀਕ ਹੈ। ਹਾਲਾਤ ਕੀ ਹੈ ਸਰ ਉਹਨਾਂ ਦੇ?
ਹਾਲਤ ਤਾਂ ਡਾਕਟਰ ਸਾਹਿਬ ਦੱਸ ਸਕਦੇ ਆ, ਵੈਸੇ ਠੀਕ ਆ।
ਓਕੇ, ਤੇ ਸਰ ਕਿਹੜੀ ਗੱਡੀ ਨਾਲ ਹਿੱਟ ਹੋਏ ਇਹ?
ਕੋਈ ਇਨੋਵਾ ਗੱਡੀ ਦੱਸ ਰਿਹਾ ਜੀ।
ਇਨੋਵਾ ਗੱਡੀ। ਤੇ ਸਰ ਉਹਦਾ ਡਰਾਈਵਰ ਕੀਤਾ ਕਾਬੂ?
ਉਹ ਤੇ 112 ਜਿਹੜੀ ਹੈਗੀ ਥਾਣੇ ਵਾਲੀ ਚੱਲਦੀ ਗੱਡੀ, ਉਹ ਵੀ ਪਹੁੰਚ ਚੁੱਕੀ ਆ ਤੇ ਡਿਊਟੀ ਅਫਸਰ ਸਿੰਦਰਪਾਲ ਨੂੰ ਇਹਦੇ ਬਾਰੇ ਜਾਣੂ ਕਰਵਾਇਆ ਗਿਆ।